ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਇੱਕ ਸਮਾਂ ਸੀ ਜਦੋਂ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਸੇ ਵੀ ਦੇਸ਼ ਦੇ ਨਾਗਰਿਕ ਨੂੰ ਜਦੋਂ ਕੈਨੇਡਾ ਦਾ ਸਿਟੀਜ਼ਨ ਬਣਦਾ ਸੀ ਤੇ ਉਸ ਨੂੰ ਇਹ ਹੱਕ ਦਿੱਤਾ ਜਾਂਦਾ ਸੀ ਕਿ ਉਹ ਆਪਣੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ ਅਤੇ ਇਸ ਤੋਂ ਇਲਾਵਾ ਆਪਣੇ ਪੇਰੈਂਟਸ ਨੂੰ ਜਿਹੜਾ ਕੈਨੇਡਾ ਦੇ ਵਿੱਚ ਪੱਕੇ ਤੌਰ ਦੇ ਉੱਤੇ ਸੱਦ ਸਕਦਾ ਹੈ। ਪਰ ਥੋੜਾ ਸਮਾਂ ਬੀਤਣ ਤੋਂ ਬਾਅਦ ਹੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਹ ਪ੍ਰੋਗਰਾਮ ਨੂੰ ਬੰਦ ਕਰ ਦਿੱਤਾ ਗਿਆ ਤੇ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਨੂੰ ਹੀ ਕੈਨੇਡਾ ਦੇ ਵਿੱਚ ਪੱਕੇ ਤੌਰ ਦੇ ਉੱਤੇ ਸੱਦਣ ਦੀ ਇਜਾਜ਼ਤ ਮਿਲਦੀ ਸੀ। ਪਰ ਇਹ ਵੀ ਹੁਣ ਲੋਟਰੀ ਸਿਸਟਮ ਦੇ ਜ਼ਰੀਏ ਕਾਫੀ ਜ਼ਿਆਦਾ ਹੁਣ ਘੱਟ ਹੋ ਚੁੱਕਾ ਸੀ ਤੇ ਪਿਛਲੇ ਦਿਨ ਹੀ ਜਿਹੜਾ ਕੈਨੇਡਾ ਦੇ ਵਿੱਚ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਦੀਆਂ ਪੀਆਰ ਦੀਆਂ ਐਪਲੀਕੇਸ਼ਨਾਂ ਲੱਗਦੀਆਂ ਸਨ, ਉਹਨਾਂ ਨੂੰ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਕਿਉਂਕਿ ਬੈਕਲੌਗ ਹੀ ਕਾਫੀ ਜ਼ਿਆਦਾ ਵੱਧ ਚੁੱਕਾ ਸੀ। ਪਰ ਇਸੇ ਦੌਰਾਨ ਹੁਣ ਕੈਨੇਡਾ ਦੇ ਵਿੱਚ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇ ਉੱਤੇ ਜੇਕਰ ਪੇਰੈਂਟਸ ਜਾਂਦੇ ਹਨ ਤੇ ਉਹਨਾਂ ਦੇ ਲਈ ਸਿਰਫ 6 ਮਹੀਨੇ ਦੀ ਹੀ ਐਂਟਰੀ ਮਿਲਦੀ ਸੀ। ਸੋ ਪੰਜਾਬੀਆਂ ਦੇ ਮਾਪਿਆਂ ਲਈ ਅਤੇ ਕੈਨੇਡਾ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਆਪਣੇ ਮਾਤਾ-ਪਿਤਾ ਨੂੰ ਸੱਦਣ ਦੇ ਲਈ ਹੁਣ ਆਖਰੀ ਰਾਹ ਸੁਪਰ ਵੀਜ਼ਾ ਦਾ ਹੀ ਬਚਦਾ ਸੀ, ਜੋ ਕਿ ਕਾਫੀ ਜ਼ਿਆਦਾ ਜਿਹੜਾ ਮੁਸ਼ਕਲਾਂ ਭਰਿਆ ਪ੍ਰੋਸੀਜਰ ਹੁੰਦਾ ਸੀ। ਪਰ ਹੁਣ ਇਸ ਦੇ ਲਈ ਹੁਣ ਤੁਹਾਨੂੰ ਦੱਸ ਦਈਏ ਕਿ ਵੱਡੀ ਖੁਸ਼ਖਬਰੀ ਆ ਗਈ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸੁਪਰ ਵੀਜ਼ੇ ਦੇ ਵਿੱਚ ਵੱਡੀਆਂ ਰਾਹਤਾਂ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਸੁਪਰ ਵੀਜ਼ਾ ਲੈਣ ਦੇ ਕਾਫੀ ਜ਼ਿਆਦਾ ਮਹਿੰਗੀ ਅਤੇ ਜਿਹੜੀ ਕੰਪਨੀਆਂ ਦੀ ਇੰਸ਼ੋਰੈਂਸ ਕਰਾਉਣੀ ਪੈਂਦੀ ਸੀ, ਸੋ ਹੁਣ ਇਸ ਨੂੰ ਜਿਹੜਾ ਤਬਦੀਲ ਕਰਕੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ 28 ਜਨਵਰੀ ਤੋਂ ਜਿਹੜਾ ਕਹਿ ਦਿੱਤਾ ਗਿਆ ਹੈ, ਜਿਹੜੇ ਵੀ ਕੈਂਡੀਡੇਟ ਹੁਣ ਕੈਨੇਡਾ ਦੇ ਵਿੱਚ ਆਉਣ ਅਤੇ ਕੈਨੇਡੀਅਨ ਸਿਟੀਜ਼ਨ ਤੇ ਆਪਣੇ ਮਾਤਾ-ਪਿਤਾ ਨੂੰ ਸੱਦਣਾ ਚਾਹੁੰਦੇ ਹਨ, ਉਹ ਆਪਣੇ ਦੇਸ਼ ਦੇ ਵਿੱਚ ਹੀ ਇੰਸ਼ੋਰੈਂਸ ਕਰਾ ਸਕਦੇ ਹਨ, ਪਰ ਸਿਰਫ ਉਹ ਜਿਹੜੀ OFSC ਤੋਂ ਹੀ ਜਿਹੜੀ ਅਪਰੂਵ ਹੋਣੀ ਚਾਹੀਦੀ ਹੈ। ਸੋ ਇਹ ਹੁਣ ਕੈਨੇਡਾ ਦੇ ਵਿੱਚ ਜਾਣ ਵਾਲੇ ਪੰਜਾਬੀ ਭਾਰਤੀ ਮਾਤਾ ਨੂੰ ਸੱਦਣ ਦਾ ਚਾਹੁੰਦੇ ਹਨ, ਉਹ ਆਪਣੇ ਦੇਸ਼ ਚੋਂ ਹੀ ਇੰਸ਼ੋਰੈਂਸ ਕਰਵਾ ਕੇ ਕੈਨੇਡਾ ਦੇ ਵਿੱਚ ਜਾ ਸਕਦੇ ਹਨ ਤੇ ਉਹਨਾਂ ਨੂੰ 5 ਸਾਲ ਦਾ ਤੁਹਾਨੂੰ ਦੱਸ ਦਈਏ ਕਿ ਵੀਜ਼ਾ ਮਿਲੇਗਾ ਤੇ ਲਗਭਗ ਉਹ 10 ਸਾਲ ਤੱਕ ਕੈਨੇਡਾ ਦੇ ਵਿੱਚ ਹੁਣ ਜਿਹੜਾ ਐਕਸਟੈਂਡ ਕਰਵਾ ਕੇ ਵੀਜ਼ਾ ਰਹਿ ਸਕਦੇ ਹਨ। ਸੋ ਇਹ ਵੱਡੀ ਖੁਸ਼ਖਬਰੀ ਆਪਣੇ ਰਿਸ਼ਤੇਦਾਰਾਂ, ਯਾਰਾਂ, ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।